ਕਿਵੇਂ ਯਾਰ, ਓਏ ਮੈਨੂੰ ਤੂੰ ਦੱਸ।
कितने लोग हमारे गायब है, कितना मतलब है हमारी व्हीकल वो है और हम चाहते हैं कि इसका शांति से कोई समाधान निकाला जाए।
ਜੇਸੀਬੀਆਂ ਲਿਆਓ, ਅੱਗੇ ਆਏ ਜਾਣ ਦਾ ਕੋਈ ਮੁੰਡਾ ਨੌਜਵਾਨ ਕਹਿੰਦਾ ਆਪਾਂ ਡਾਂਗਾਂ ਨਾਲ ਕਿਵੇਂ ਪੱਥਰ ਚੱਕ ਦਿਆਂਗੇ ਯਾਰ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਖੜੇ ਹਾਂ ਖੜੇ ਹਾਂ ਖਨੌਰੀ ਵਾਡਰ, ਜਿੱਥੇ ਭਾਰਤੀ ਕਿਸਾਨ ਯੂਨੀਅਨਾਂ ਦੇ ਟਰਾਲੀਆਂ ਦਾ ਬਹੁਤ ਵੱਡਾ ਕਾਫਲਾ ਕਈ ਕਿਲੋਮੀਟਰ ਤੱਕ ਇਕੱਤਰ ਹੋਇਆ। ਕੱਲ ਦੀ ਰਿਪੋਰਟ ਤੁਹਾਨੂੰ ਦਿਖਾਈ ਸੀ ਤੇ ਅੱਜ ਜੋ ਰਾਤ ਟਰਾਲੀਆਂ ਆਈਆਂ ਨੇ, ਹੁਣ ਵੀ ਆ ਰਹੀਆਂ ਨੇ। ਇੱਥੇ ਗਿਣਤੀ ਹੈ ਜਿਹੜੀ ਕਿਸਾਨਾਂ ਦੀ ਵੱਧਦੀ ਜਾਂਦੀ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਡੂਡੀਆਂ, ਜ਼ਿਲ੍ਹਾ ਸੰਗਰੂਰ। ਤੁਹਾਨੂੰ ਦੇਵਾਂਗੇ ਹਰ ਰਿਪੋਰਟ। ਕੱਲ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਜ਼ੀਰੋ ਗਰਾਊਂਡ ਤੋਂ ਰਿਪੋਰਟ ਦੇਵਾਂਗੇ। ਸਾਡੇ ਰਿਪੋਰਟਰ ਇੱਥੇ ਪਹੁੰਚੇ ਹੋਏ ਨੇ, ਪੂਰੀ ਟੀਮ ਸਾਡੀ ਮੌਜੂਦ ਹੈ ਇੱਥੇ। ਤੁਹਾਨੂੰ ਹਰ ਖਬਰ ਤੱਕ ਲੈ ਕੇ ਚੱਲਾਂਗੇ, ਜੁੜੇ ਰਹੋ Janta di awaz ਦੇ ਨਾਲ।
ਕਿਵੇਂ ਯਾਰ, ਓਏ ਮੈਨੂੰ ਤੂੰ ਦੱਸ।
ਬਾਈ ਜੀ, ਹਾਈਡਰਾ ਵੀ ਆ ਰਹੀ ਹੈ, ਜੇਸੀਬੀ ਵੀ ਆ ਰਹੀ ਹੈ। ਆਪਾਂ ਅੱਗੇ ਚਲੇ ਜਾਂਦੇ ਹਾਂ, ਡਿਵਾਈਡਰ ਕਿੰਦੇ ਨਾਲ ਚੱਕਾਂਗੇ? ਭੰਨ ਤਾਂ ਦਿਆਂਗੇ, ਚੱਕਾਂਗੇ ਕਿੰਦੇ ਨਾਲ? ਤੇ ਬੇਨਤੀ ਨੂੰ ਮੰਨੋ, ਸਾਡਾ ਵੀ ਜੀ ਕਰਦਾ ਹੈ ਅੱਗੇ ਜਾਣ ਨੂੰ ਤੇ ਸਭ ਨਾਲ ਅੱਗੇ ਜਾਵਾਂਗੇ ਵੀ, ਅੱਗੇ ਖੜਾਂਗੇ ਵੀ। ਕੱਲ ਵੀ ਗੋਲੀ ਵੱਜੀ ਆ ਪਲਾਸਟਿਕ ਦੀ, ਅੱਜ ਵੀ ਅੱਗੇ ਖੜਾਂਗੇ, ਡਰਦੇ ਨਹੀਂ ਬਾਈ।
ਓ ਬਾਈ, ਕੋਈ ਹਾਈਡਰਾ, ਕੋਈ ਜੇਸੀਬੀਆਂ ਲਿਆਓ, ਅੱਗੇ ਆਏ ਜਾਣ ਦਾ ਕੋਈ ਮੁੰਡਾ ਨੌਜਵਾਨ ਕਹਿੰਦਾ ਆਪਾਂ ਡਾਂਗਾਂ ਨਾਲ ਕਿਵੇਂ ਪੱਥਰ ਚੱਕ ਦਿਆਂਗੇ ਯਾਰ? ਐਡੀ ਕੰਧ ਕੱਢੀ ਵੀ ਆ, ਕਿਵੇਂ ਚੱਕੇ ਜੋ? ਕੋਈ ਜੇਸੀਬੀ ਲਿਆਓ, ਕੋਈ ਹਾਈਡਰਾ ਕੁਸਤਾ ਲਿਆਓ ਹੈ। ਮੈਂ ਥੱਲੇ ਆਉਣਾ।
ਲੱਖਾ ਸਿਧਾਣਾ ਇੱਥੇ ਪਹੁੰਚ ਚੁੱਕਿਆ ਹੈ। ਨੌਜਵਾਨ ਕਹਿ ਰਹੇ ਨੇ ਲੱਖਾ ਮੂਹਰੇ ਲੱਗੇ, ਸਾਡੀ ਜਿਹੜੀ ਸਾਡਾ ਆਗੂ ਬਣ ਕੇ ਲੱਖਾ ਮੂਹਰੇ ਲੱਗੇ ਤੇ ਅਸੀਂ ਬਾਰਡਰਾਂ ਨੂੰ ਭੰਨ ਦੇਵਾਂਗੇ। ਤੇ ਗੱਲ ਕਰਦੇ ਹਾਂ ਜੀ ਲੱਖੇ ਨਾਲ।
ਸਾਡੀ ਫਸਲਾਂ ਦੇ ਰੇਟਾਂ ਦੀ ਲੜਾਈ ਆ ਨਹੀਂ, ਸਾਡੀ ਲੜਾਈ ਜਿਹੜਾ ਨਿਊ ਵਰਲਡ ਆਰਡਰ ਆ ਰਿਹਾ, ਨਵੀਆਂ ਸੰਸਾਰ ਦੀਆਂ ਨੀਤੀਆਂ ਆ ਰਹੀਆਂ ਨੇ, ਉਹ ਕਿਵੇਂ ਤੁਹਾਨੂੰ ਗੁਲਾਮ ਬਣਾਉਣ ਦੀ ਪੂਰੀ ਮਨੁੱਖਤਾ ਨੂੰ ਪੂਰੀ ਦੁਨੀਆ ਦੇ ਵਿੱਚ ਨੀਤੀਆਂ ਤਿਆਰ ਹੋ ਚੁੱਕੀਆਂ ਨੇ। ਪੂਰਾ ਯੂਰਪ, ਪੂਰਾ ਉੱਤਰੀ ਅਮਰੀਕਾ, ਅਫਰੀਕਨ ਦੇਸ਼ ਸੜਕਾਂ ਤੇ ਨੇ ਉਹਦੇ ਖਿਲਾਫ। ਉੱਥੇ ਇਕੱਲੇ ਕਿਸਾਨ ਨਹੀਂ, ਹਰ ਬੰਦਾ ਸੜਕਾਂ ਤੇ, ਕਿਉਂਕਿ ਸਮਝਦਾ ਉਹਨੂੰ ਪਤਾ ਹੈ ਕਿ ਇੱਥੇ ਇਕੱਲਾ ਕਿਸਾਨ ਨਹੀਂ ਮਾਰਿਆ ਜਾਣਾ। ਤੁਹਾਡਾ ਰੁਜ਼ਗਾਰ, ਤੁਹਾਡੀਆਂ ਦੁਕਾਨਾਂ, ਤੁਹਾਡਾ ਖਾਣ ਪੀਣ ਤੋਂ ਲੈ ਕੇ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਤੱਕ ਵੀ ਇਹਨਾਂ ਨੇ ਆਪਣੇ ਗੁਲਾਮ ਕਰ ਲੈਣੇ ਆ। ਨਿਊ ਵਰਲਡ ਆਰਡਰ ਨੀਤੀਆਂ ਇਹੀ ਨੇ।
ਇਹ ਉਹਦੇ ਖਿਲਾਫ ਤੁਹਾਡੇ ਭਵਿੱਖ ਨੂੰ ਬਚਾਉਣ ਦੀ ਲੜਾਈ ਹੈ ਬਾਈ, ਤੁਹਾਡੀ ਹੋਂਦ ਨੂੰ ਬਚਾਉਣ ਦੀ ਲੜਾਈ ਹੈ। ਇਹ ਨਾ ਸਮਝੋ ਫਲਾਨੀ ਜਥੇਬੰਦੀ ਗਈ ਹੈ, ਫਲਾਨੀ ਗਈ ਹੈ, ਫਲਾਨਾ ਜਾਵੇ ਅਸੀਂ ਨਾ।
ਮੂਹਰੇ ਨਾ ਕਰ ਵੀਰੇ, ਪਿੱਛੇ ਕਰ।
ਨਹੀਂ, ਇਹ ਜਿਹੜਾ ਬੰਦਾ ਅੱਜ ਘਰ 'ਚ ਬੈਠੂਗਾ, ਜਿਹਨੂੰ ਇਹ ਭੁਲੇਖਾ ਹੈ ਕਿ ਮੈਂ ਘਰ 'ਚ ਬੈਠਾ ਕੁੰਡਾ ਮਾਰ ਕੇ ਘਰ ਦਾ ਬਚ ਜਾਊਂਗਾ, ਤਾਂ ਬਹੁਤ ਵੱਡੇ ਭੁਲੇਖੇ 'ਚ ਆ। ਘਰੇ ਬੈਠੇ ਹੀ ਦੱਬ ਲੈ ਜਾਓਗੇ। ਆ ਮੋਦੀ ਤਾਂ ਕਹੀ ਜਾਂਦਾ ਕਿ ਚੌਵੀ ਦੇ ਵਿੱਚ ਸਾਡਾ ਵੱਡੇ ਫੈਸਲੇ ਲੈਣ ਦਾ ਸਮਾਂ ਆਊਗਾ। ਵੱਡੇ ਫੈਸਲੇ ਉਹੀ ਨੇ, ਇਹ ਮੋਦੀ ਵਰਗੇ ਤਾਂ ਮੋਹਰੇ ਨੇ। ਉਹ ਜਿਹੜੇ ਬੰਦੇ ਨਿਊ ਵਰਲਡ ਆਰਡਰ ਲਿਆ ਰਹੇ ਆ, ਨੀਤੀਆਂ ਲਿਆ ਰਹੇ ਨੇ, ਉਹ ਕਾਨੂੰਨ ਲਿਆ ਰਹੇ, ਉਹਦੇ ਮੋਹਰੇ ਨੇ, ਪਿਆਦੇ ਨੇ। ਤਾਂ ਇਹ ਲਾਗੂ ਕਰਨ ਤੇ ਜ਼ੋਰ ਆ ਜਿਹੜਾ ਜ਼ੁਲਮ ਘਟਾ ਰਹੇ ਨੇ, ਜੋ ਲਾਗੂ ਹੋਊਗਾ ਬਚੋਗੇ ਕਿਵੇਂ ਯਾਰ ਤੁਸੀਂ?
ਕਿਸਾਨ ਦੇ ਬਲੱਡ ਵਗ ਰਿਹਾ ਸੀ, ਮੈਂ ਦੇਖਿਆ, ਉਹ ਕਹਿੰਦਾ ਵੀ ਚਾਹੇ ਮੇਰੀ ਜਾਨ ਚਲੀ ਜਾਵੇ ਪਰ ਮੈਂ ਫਿਰ ਵੀ ਬਾਰਡਰ ਤੇ ਜਾਊਂਗਾ। ਕਾਫੀ ਸੀਰੀਅਸ ਸੀ।
ਜਾਣਗੇ ਇੱਥੇ, ਇਹ ਇੱਥੇ ਤਾਂ ਅਟਕ ਨਹੀਂ ਰੋਕ ਸਕੇ ਸਾਨੂੰ। ਸ਼ੇਰੇ ਪੰਜਾਬ ਦੇ ਅੱਗੇ ਕਦੇ ਅਟਕ ਵਗਦਾ ਸੀਗਾ ਤੇ ਘੋੜੇ ਠਿੱਲੇ ਜਦੋਂ ਅਟਕ ਨੇ ਵੀ ਰਾਹ ਦੇਤੇ ਸੀਗੇ। ਅਸੀਂ ਜਿੱਧਰ ਨੂੰ ਵੀ ਚੜ੍ਹਾਈ ਕੀਤੀ ਹੈ, ਚਾਹੇ ਜਿਹੜਾ ਮਰਜ਼ੀ ਚੀਨ ਦਾ ਬਾਰਡਰ ਹੋਵੇ, ਬਾਰਡਰ ਪਾਸ ਕੀਤੀ ਹੈ, ਪਾਰ ਕੀਤੀ ਹੈ। ਇਹ ਬਾਰਡਰ ਵੀ ਪਾਰ ਹੋਊਗਾ। ਪਰ ਮੈਂ ਨੌਜਵਾਨਾਂ ਨੂੰ ਬਾਰ-ਬਾਰ ਅਪੀਲ ਕਰਦਾ ਕਿ ਹੁੱਲੜਬਾਜੀ ਤੋਂ ਨਾ ਮੇਰਾ ਵੀਰ ਕੰਮ ਲਓ। ਸਾਡੇ ਕੋਲੇ ਉਹਨੂੰ ਭੰਨਣ ਦਾ ਕੋਈ ਵਿਉਂਤਬੰਦੀ ਤਾਂ ਹੋਵੇ ਨਾ ਯਾਰ, ਕੋਈ ਹੈਡਰਾ ਹੋਵੇ ਕੋਈ। ਜੇ ਅਸੀਂ ਕੱਲ੍ਹ ਦੇ ਰੌਲਾ ਪਾਈ ਜਾਂਦੇ ਆ, ਨੇੜੇ ਦੇ ਪਿੰਡ ਵਾਲਿਆਂ ਨੂੰ ਅਪੀਲ ਕਰੀ ਜਾਂਦੇ ਆ ਵੀ ਭਾਈ ਹੈਡਰੇ ਲੈ ਕੇ ਆਓ। ਹੈਡਰੇ ਮੂਹਰੋਂ ਪੂਰੇ ਚੰਗੀ ਤਰੀਕੇ ਦੇ ਨਾਲ ਕਵਰ ਕਰਕੇ, ਚਾਦਰਾਂ ਦੇ ਨਾਲ, ਜਾਲ ਦੇ ਨਾਲ ਉਹਨਾਂ ਦੇ ਟਾਇਰ ਕਵਰ ਕਰਕੇ ਲਿਓ, ਟਾਇਰਾਂ 'ਚ ਗੋਲੀਆਂ ਮਾਰ ਕੇ ਪੈਂਚਰ ਕਰ ਦਿੰਦੇ ਆ।
ਹਾਂ,
ਉਸ ਤਰੀਕੇ ਨਾਲ ਉਹ ਵੀ ਆਪਾਂ ਹੁਣ ਇੱਥੋਂ ਅਸੀਂ ਵੱਧਦੇ ਆ ਅੱਗੇ, ਉਹ ਮੂਹਰੇ ਗੈਸ ਮਾਰਦੇ ਆ, ਅੱਧਾ ਘੰਟਾ ਬੰਦਾ ਬੇਹੋਸ਼ ਹੋ ਜਾਂਦਾ, ਸਾਹ ਹੀ ਨਹੀਂ ਆਉਂਦਾ, ਫਿਰ ਅਸੀਂ ਪਿੱਛੇ ਨੂੰ ਹਟ ਜਾਂਦੇ ਆ। ਉਹਦਾ ਕੀ ਫਾਇਦਾ, ਅਸੀਂ ਅੱਗੇ ਉਹ ਪਿੱਛੇ ਅੱਗੇ ਪਿੱਛੇ ਹੋਈ ਜਾਵਾਂਗੇ। ਨਹੀਂ, ਲੜਾਈ ਜਦੋਂ ਵੀ ਜਿੱਤੀ ਗਈ ਹੈ ਤਾਂ ਲੜਾਈ ਕਿਸੇ ਰਣਨੀਤੀ ਨਾਲ ਹੀ ਜਿੱਤੀ ਗਈ ਹੈ।
ਹੁਣ ਦੀ ਸਥਿਤੀ ਕੀ ਕਹਿ ਰਹੀ ਹੈ ਵੀ ਹੁਣ ਸਥਿਤੀ ਟੁੱਟ ਸਕਦੇ ਨੇ ਬੈਰੀਕੇਡ ਹੁਣ?
ਬਿਨਾਂ ਇੱਕ ਮਿੰਟ, ਕੋਈ ਵੀ ਬੰਦੇ ਨੂੰ ਪਤਾ ਹੁੰਦਾ ਲੜਨ ਵਾਲੇ ਨੂੰ ਵੀ ਮੈਂ ਜੇ ਮੋਰਚਾ ਬਣਾ ਕੇ ਮੈਂ ਰਣਨੀਤੀ ਘੜੂੰਗਾ ਤਾਂ ਮੈਂ ਜੰਗ ਫਤਿਹ ਕਰੂੰਗਾ। ਹੁਣ ਜੇ ਅਸੀਂ ਕੋਈ ਸਿੱਧਾ ਬੰਦਾ ਸਾਹਮਣੇ ਮੈਦਾਨ 'ਚ ਆ ਕੇ ਲਲਕਾਰੀ ਜਾਵੇਗਾ, ਮਾਰ ਕੇ ਗੋਲੀ ਖਤਮ ਕਰ ਦੂਗਾ। ਨਹੀਂ, ਅਸੀਂ ਨੁਕਸਾਨ ਨਹੀਂ ਕਰਾਉਣਾ, ਇਹ ਜ਼ੁਲਮ ਦਾ ਸਬਰ ਨਾਲ ਜਵਾਬ ਦੇਣਾ ਜਿਹੜਾ ਜ਼ਬਰ ਢਾਹ ਰਹੇ ਨੇ ਇਹ। ਮੈਂ ਬਾਰ-ਬਾਰ ਅਪੀਲ ਕਰਦਾ, ਸਾਡੇ ਨੌਜਵਾਨ ਕਿੰਨੇ ਜ਼ਖਮੀ ਹੋ ਗਏ, ਸਿਰ ਪਾਟ ਕੇ, ਅੱਖਾਂ ਦਾ ਬੁਰਾ ਹਾਲ ਆ, ਸੰਘ ਪਾਟੀ ਜਾਂਦੇ ਨੇ, ਹਨਾ। ਇਹ ਅਪੀਲ ਬਾਈ ਬਣ ਕੇ ਬੇਨਤੀ ਆ ਤੁਹਾਨੂੰ ਵੀ ਜਾਬ ਤੇ ਜਦੋਂ ਹਰ ਬੰਦਾ ਇੱਥੇ ਦਿੱਲੀ ਜਾਣ ਲਈ ਆਇਆ, ਜੋ ਸੱਦਾ ਹੀ ਦਿੱਲੀ ਦਾ, ਕਾਲ ਹੀ ਦਿੱਲੀ ਦੀ ਹੈ, ਤੇ ਅਸੀਂ ਬੈਠਾਂਗੇ ਕਿਉਂ ਅਸੀਂ ਇੱਥੇ?
ਮੇਲੇ ਤੇ ਤਾਂ ਕੋਈ ਆਇਆ ਨਹੀਂ। ਇੱਥੇ ਕੋਈ ਮੇਲਾ ਥੋੜੀ ਲੱਗਿਆ।
ਪਰ ਕੋਈ ਨਾ ਕੋਈ ਤਾਂ ਬਿਉਂਤਬੰਦੀ। ਹੁਣ ਉਹਨਾਂ ਨੇ ਜਿਹੜੇ ਪ੍ਰਬੰਧ ਹੈ ਪਿਛਲੇ ਵਾਰੀ ਨਾਲੋਂ ਬਹੁਤ ਜ਼ਿਆਦਾ ਸਖਤ ਕੀਤੇ ਹੈ।
ਜਿਆਦੇ ਪ੍ਰਬੰਧ ਨੇ, ਜਿਆਦੇ ਪ੍ਰਬੰਧ।
ਕੰਧਾਂ ਉਹਨਾਂ ਨੇ ਪਤਾ ਕੀ ਕੀਤਾ, ਮਤਲਬ ਕਿ ਐ ਪੰਜ ਪੰਜ ਸੱਤ ਸੱਤ ਫੁੱਟ ਚੌੜੀਆਂ ਕੰਕਰੀਟ ਦੀਆਂ ਕੰਧਾਂ ਕੱਢੀਆਂ ਨੇ ਸੜਕ ਤੇ ਦਸ ਦਸ ਫੁੱਟ ਦੀਆਂ, ਆਸੇ ਪਾਸੇ ਉਹਦੇ ਲਾ ਕੇ ਇੱਟਾਂ। ਉਹਨਾਂ ਦੇਖੋ ਇੰਨੀ ਖਤਰਨਾਕ ਆ, ਇੱਥੋਂ ਤੱਕ ਵੀ ਆ ਸਾਹ ਸਾਨੂੰ ਔਖਾ ਆ ਰਿਹਾ ਨੇ, ਕਿੱਡੀ ਦੂਰ ਖੜੇ, ਹਵਾ ਉਧਰ ਨੂੰ ਆ, ਤੇ ਉਹ ਜਾਂਦੇ ਆਪਾਂ ਉਹ ਛੱਡ ਦਿੰਦੇ ਆ ਤੇ ਆਪਾਂ ਨੁਕਸਾਨ ਕਰਾ ਕੇ ਨਹੀਂ ਮੁੜਨਾ, ਅਸੀਂ ਨਹੀਂ ਚਾਹੁੰਦੇ।
ਸਾਹ
ਆਪਕਾ ਨਾਮ ਕਿਆ ਹੈ ਜੀ?
मेरा नाम डॉक्टर सिक्किम है और मैं खटखट टोल से हूँ। प्रशासन के साथ हमने बातचीत करी है, कितने लोग हमारे गायब है, कितना मतलब है हमारी व्हीकल वो है और हम चाहते हैं कि इसका शांति से कोई समाधान निकाला जाए। हम नहीं चाहते कि जो ये लगातार बमबारी हो रही है, इसको आंसू गैस के जो गोले हैं, इनको बंद किया जाए और हमें रास्ता दिया जाए, क्योंकि संवैधानिक हम लोकतंत्र के अंदर जीते हैं और जो हमारा सुप्रीम कोर्ट है, उसने भी कहा है कि रास्ते रोकना और इंटरनेट बंद करना संवैधानिक नहीं है। तो उसी के बारे में हमने प्रशासन से बात की है। अब हम पंजाब के साथियों से बात करना चाहते हैं कि आखिर इनकी आखिर ये चाहते क्या, इनकी मूवमेंट क्या है, इनकी मूवमेंट को समझना चाहते हैं। फिर हरियाणा से हम तैयारी करेंगे, फिर एक साथ जो भी होगा, एक्शन होगा।
आपका क्या होता है जी? आपका क्या होता है?
मैं सदस्य हूँ संयुक्त मोर्चा हरियाणा और दिल्ली की और मैं खटकड़ टोल से हूँ।
जी।
हाँ जी।
ये बताया जाता है हरियाणा वाले नहीं लग रहे, तो आप भी पहुंचे हो।
नहीं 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 हरियाणा क्यों नहीं लग रहा? हमारा बड़ा भाई है पंजाब और हरियाणा नहीं लगेगा तो काम कैसे चलेगा?
आप पहुंचे तभी।
हम पहले भी लड़े थे, आज भी लड़े हैं। संयुक्त मोर्चे की काल नहीं थी, ये थोड़ी सी समस्या थी, बाकी अब हम आ रहे हैं।
ਹਰਿਆਣਾ ਤੋਂ ਅੱਗੇ ਹੋ ਕੇ ਲੜ ਰਿਹਾ।